ਲਿਸਰੀ ਜਾਂਦੀਆਂ, ਸ਼ਾਖਾਂ ਨਿਕਲੀ ਜਾਂਦੀਆਂ ਤੋਰੀ।
ਓਏ ਤੋਰ ਕੇ ਦਾ ਇਹੋ।
ਅੱਜ ਰਾਣਾ ਖਵਾਊਗਾ ਆਪਾਂ ਨੂੰ ਸਾਗ ਅੱਜ। ਅੱਜ ਆਪਣਾ ਪਹਿਲਾ ਦਿਹਾੜੀ ਦਾ ਸਾਗ ਚੱਲੂਗਾ ਅੱਜ। ਲਾਈਟ ਬਦਲ ਕੇ ਆ ਗਈ।
ਜਾਂਦੇ ਜਾਂਦੇ ਘੁੰਮਣ ਦੇ, ਆਪੇ ਹਟ ਜਾਣੀ।
ਤੇ ਵੇਖ ਲੈ ਜੇ ਆ ਵੀ ਪੈਣ ਵਾਲੀ, ਦੋਵੇਂ ਨਵੀਆਂ ਪਾ ਦਈਏ।
ਘੁਮਾ ਘੁਮਾ।
ਨਹੀਂ, ਲਾਈਟ ਉਹ ਤਾਂ ਕੱਸਦੀ ਤਾਂ ਸਹੀ ਆ। ਹੁਣ ਇਹਦਾ ਇਹ ਆ, ਦੂਜੀ ਲਿਆਉਣੀ ਪੈਣੀ ਤੇ
ਪ੍ਰੈਸ਼ਰ ਪਲੇਟ ਨੂੰ ਟੂਲ ਲੱਗ ਕੇ ਤੇ ਫੇਰ ਕਲੱਚ ਪਲੇਟ ਦੀ ਸੈਟਿੰਗ ਹੋਊ, ਡੈਕਸ਼ਨਾਂ ਚਾੜ੍ਹਤੀਆਂ।
ਸੱਟ ਮਾਰ, ਸੱਟ ਛੇਤੀ ਖੋਲ੍ਹਣਾ।
ਕਰ ਦਈਏ, ਜੇ ਨਾ ਹੁੰਦੀ ਫਿਰ ਰੱਖ ਕੱਢਾਂਗੇ, ਹੋਰ ਕੀ ਆ।
ਆਹੋ।
ਦੇਖਿਆ? ਉਸ ਤਰ੍ਹਾਂ ਜਿਹੜਾ ਪੱਧਰਾ ਜ਼ੋਰ ਲੱਗਦਾ।
ਡੈਕਸ਼ਨ ਦੀ ਹੋ ਗਈ ਫਿਟਿੰਗ, ਬ੍ਰੇਕਾਂ ਬਰੂਕਾਂ ਹੋ ਗਈਆਂ ਸੈੱਟ।
ਪੱਧਰਾ ਜ਼ੋਰ ਜਿਹੜਾ ਨਾ, ਉਹ ਹੋਰ ਚੀਜ਼ ਹੁੰਦਾ।
ਹੁਣ ਬਸ ਅੱਜ ਸਟਾਪ ਵਾਕਰ ਲਿਆਉਣੇ। ਤੈਨੂੰ ਹੁਣ ਉਹ ਪੈਪ ਦੀਆਂ ਲੱਭੀਆਂ ਨਹੀਂ ਉਦਣ। 4x4 gear ਦੂਸਰੇ ਸੈੱਟ ਦਾ ਲਾ ਤਾ।
ਉੱਥੇ ਬਾਰਦਾਨਾ ਲੱਦਦੇ, ਤਰਪਾਲ ਲੱਦ ਬੂਰ ਪਾ ਕੇ ਬੰਨ੍ਹਦਾ। ਮੁੜ ਕੇ ਮੈਨੂੰ ਮਨੀਮ ਨੂੰ ਮੈਂ ਬਾਹਰੋਂ ਖਾਈਏ ਖੂਈਏ, ਭੁੱਖੇ ਮਰਨਾ ਈ। ਫਿਰ
ਉਹ ਵੀ ਨਾਲ ਹੀ?
ਮਨੀਮ ਨਾਲ ਹੀ ਆ, ਬਾਰਦਾਨਾ ਲੱਦਾਂ ਗਿਆ ਸੀ।
ਉਹ ਨਿਸ਼ਾਨ? ਆਹੋ। ਫਿਰ ਪੈਸੇ ਦੀ ਲੋੜ ਹੈ ਤੈਨੂੰ?
ਨਹੀਂ, ਉਹ ਮਤਲਬ ਉਹ ਮੈਨੂੰ ਨਹੀਂ ਨਾ ਮੈਨੂੰ ਪਤਾ।
ਉਹਨੇ ਗੱਡੀ ਲਈ ਆ, ਬਹੁਤ ਵਧੀਆ।
ਆਹੋ, ਮੁੜ ਕੇ ਮੈਨੂੰ ਕਹਿੰਦਾ ਚੱਲ ਨਾ ਖਾਈਏ, ਲੱਤਾਂ ਦੇ ਭੁੱਖੇ ਮਰਨਾ। ਮੈਂ ਰੋਟੀ ਨਹੀਂ ਲਿਆ।
ਮੰਮੀ ਵੀ ਬਾਹਰ, ਡੈਡੀ ਵੀ ਬਾਹਰ।
ਭਾਊ, ਮੰਡ ਦੇ ਬੰਦੇ ਹੁੰਦੇ ਤੁਸੀਂ, ਰੋਟੀ ਦਾ ਨਹੀਂ ਆਦਾ ਵਸਾਹ ਖਾਈ ਜਾਂਦਾ, ਡੱਬੀ 'ਚ ਬਣਾ ਕੇ ਜਾਈਦੀ, ਕੀ ਪਤਾ ਕਿੱਧਰ ਪੇਚਾ ਪੈ ਜਾਣਾ।
ਟਿਕਾਣਾ ਪੈ ਗਿਆ ਹਿਸਾਬ ਨਾਲ, ਉੱਥੇ 8 ਵਜੇ ਤੇ ਆਇਆ ਰਾਤੀਂ ਮੈਂ।
ਤੇ ਹੋਰ ਭਾਜੀ ਹੋਣੀ ਆ ਗਏ ਆ।
ਆਹ ਖੋਲ੍ਹੀ ਗਿਆ ਲਾਈਟ ਤੇ ਪੁੱਠੀ, ਜਦੋਂ ਪਾਉਣ ਡਿਆ ਮੈਂ ਕਿਹਾ ਲਾਈਟ ਤੇ ਪੁੱਠੀ ਐ।
ਨਟ ਕਿਹੜੀ ਖੋਲ੍ਹੇਗੀ ਨਾ?
ਆਹ ਨਟ ਖੋਲ੍ਹੇ।
ਅੱਛਾ।
ਫੇਰ ਪਿਛਾਂਹ ਹੋ ਗਿਆ ਇਹ ਹਿਸਾਬ ਨਾਲ।
ਆਹ ਲਾ।
ਗਲਤ ਆ ਗਈ ਯਾਰ, ਬ੍ਰੇਕਾਂ ਵਾਲੇ ਬੰਨੇ ਵਾਲੀ ਮੰਗਾਉਣੀ ਤੇ ਆ।
8 ਤੇ ਮੈਨੂੰ ਵੱਜ ਗਏ ਪੂਰੇ, 8 ਵਜੇ ਇੱਥੇ ਆਇਆ ਮੈਂ, ਬੂਹਾ ਮਾਰ ਕੇ ਅੰਦਰ ਡੱਕ ਕੇ ਕੋਟਾ।
ਇਹ ਸਾਰੇ ਟਰੈਕਟਰਾਂ ਨੂੰ ਹੁਣ ਗਰੀਸ ਮਾਰ ਕੇ, ਇਹਨਾਂ ਦੀ ਸਰਵਿਸ ਕਰਕੇ ਹੁਣ ਰੈਡੀ ਕਰਨ ਡਏ ਆ। ਬਸ ਆਪਣਾ 10 ਦਿਨਾਂ ਨੂੰ ਕੰਮ ਚੱਲ ਪੈਣਾ ਝੋਨੇ ਦੀ ਵਢਾਈ ਦਾ। ਟਰਾਲਿਆਂ ਟਰੂਲਿਆਂ ਦੀ ਸਾਰਿਆਂ ਦੀ ਸੈਟਿੰਗ ਕਰਕੇ ਵੀ ਜਿਹੜਾ ਮੁੜ ਕੇ ਆਪਾਂ ਨੂੰ ਸੀਜ਼ਨ ਦੇ ਵਿੱਚ ਖਰਾਬੀ ਨਾ ਆਵੇ। ਕੱਲ੍ਹ ਆਹ ਟਰੈਕਟਰ ਘੱਲਿਆ ਸੀ ਸ਼ਹਿਰ, ਵਾਇਰਿੰਗ ਵੂਰਿੰਗ ਕਰਕੇ ਆਈ। ਬਾਕੀ ਅਜੇ ਅੱਜ ਗਰੀਸ ਮਾਰ ਕੇ ਸਾਰਿਆਂ ਨੂੰ ਇਹਨਾਂ ਦੀ ਸਰਵਿਸ ਕਰ।
ਦਰਿਆ ਦੇ ਪਾਰ ਹੁਣ ਰੋਟੀਆਂ ਲੈ ਕੇ ਪਹੁੰਚ ਗਏ ਬੰਦਿਆਂ ਦੀਆਂ। ਦਰਿਆ ਥੋੜ੍ਹਾ ਜਿਹਾ ਅੱਜ ਡਾਊਨ ਹੋਇਆ ਵਾ, ਕਿਉਂਕਿ ਜਿਹੜਾ ਆਹਲੀ ਮੰਡ ਹੈ, ਇਹ ਦਰਿਆ ਤੇ ਜ਼ਿਆਦਾ ਨਿਰਭਰ ਕਰਦਾ। ਜੇ ਦਰਿਆ ਲੱਥਾ ਹੋਇਆ ਫਿਰ ਵਧੀਆ ਰਹਿੰਦਾ ਥੋੜ੍ਹਾ ਜਿਹਾ, ਸੇਮ ਸੂਮ ਘਟ ਜਾਂਦੀ ਪੈਲੀਆਂ ਦੇ ਵਿੱਚ। ਹੋਰ ਮੇਰੇ ਵੀਰ ਸੁਣਾਓ, ਸਾਰੇ ਠੀਕ ਠਾਕ ਆ? ਆਪੋ ਆਪਣੇ ਇਲਾਕੇ ਕਿੱਦਾਂ, ਠੀਕ ਠਾਕ ਆ? ਹੁਣ ਸਪਰੇਆਂ ਦਾ ਬਹੁਤ ਜ਼ਿਆਦਾ ਜ਼ੋਰ ਆ, ਪੱਤਾ ਲਵੇੜ ਜਿਹੜੀ ਆ ਉਹ ਬਹੁਤ ਜ਼ਿਆਦਾ ਹੁਣ ਪੈਣ ਡਈ ਆ। ਪੱਕਿਆਂ ਝੋਨਿਆਂ ਨੂੰ ਪੱਤਾ ਲਵੇੜ ਪਈ ਜਾਂਦੀ, ਸਪਰੇਅ ਕਰਨੀ ਪੈਣ ਡਈ, ਨਹੀਂ ਤੇ ਕਦੀ ਅੱਗੇ ਇਹੋ ਜਿਹਾ ਸਮਾਂ ਬਹੁਤ ਚਿਰ ਬਾਅਦ ਆਇਆ। ਇੱਕ ਸਾਲ ਅੱਗੇ ਆਇਆ ਸੀ ਵੀ ਉਦੋਂ ਫੂਸਿਆਂ ਝੋਨਿਆਂ ਨੂੰ ਜਦੋਂ ਤੇਲਾ ਬਹੁਤ ਜ਼ਿਆਦਾ ਪਿਆ ਸੀ। ਤੇ ਇਸ ਸਾਲ ਵੀ ਮੈਨੂੰ ਸ਼ੱਕ ਆ ਵੀ ਉਹ ਗੇੜ ਫੇਰ ਸ਼ੁਰੂ ਹੋ ਗਿਆ, ਕਿਉਂਕਿ ਹੁਣ ਜੇ ਮੀਂਹ ਵੀ ਪੈ ਜਾਂਦਾ ਵਾ ਤੇ ਮੌਸਮ ਸਾਫ਼ ਨਹੀਂ ਹੁੰਦਾ। ਅੱਜ ਫੇਰ, ਕੱਲ੍ਹ ਮਾੜਾ ਜਿਹਾ ਮੀਂਹ ਪਿਆ, ਅੱਜ ਫੇਰ ਹਵਾ ਖਲੋਤੀ ਆ ਸਾਰੀ ਐਨ, ਮਾਸਾ ਨਹੀਂ ਹਵਾ ਵਗਣ ਡਈ। ਇਹ ਹੁਮਸ ਜਿਹੜਾ ਵਾ, ਇਹ ਬਿਮਾਰੀਆਂ ਦਾ ਕਾਰਨ। ਜੇ ਪੱਛੋਂ ਵਗੂਗੀ ਤੇ ਬਿਮਾਰੀਆਂ ਚੁੱਕੀ ਜਾਣਗੀਆਂ, ਫਸਲਾਂ ਜਿਹੜੀਆਂ ਵਾ ਹਵਾ ਦੇ ਨਾਲ ਸਾਫ਼ ਹੋ ਜਾਣਗੀਆਂ ਤੇ ਝਾੜ ਜਿਹੜੇ ਵਧਣਗੇ। ਤੇ ਜੇ ਇੱਦਾਂ ਰਿਹਾ ਤੇ ਫਿਰ ਥੋੜ੍ਹੇ ਜਿਹੇ ਝਾੜ ਐਤਕੀਂ ਘਟ ਸਕਦੇ ਆ, ਕਿਉਂਕਿ ਜ਼ਿਆਦਾ ਡਿਪੈਂਡ ਜਿਹੜਾ ਵਾ ਮੌਸਮ ਤੇ ਆ ਫਸਲ ਹੁੰਦੀ, ਵੀ ਜੇ ਮੌਸਮ ਉਹਨੂੰ ਅਨੁਕੂਲ ਮਿਲ ਜੇ ਉਹਦੇ ਤੇ ਫਿਰ ਝਾੜ ਜਿਹੜਾ ਵੱਧ ਜਾਂਦਾ ਵਾ, ਤੇ ਨਹੀਂ ਤੇ ਫਿਰ ਘਟ ਜਾਂਦਾ ਇਲਾਕਿਆਂ 'ਚ। ਆਪਾਂ ਕੱਲ੍ਹ ਸਪਰੇਅ ਕੀਤੀ, ਬਹੁਤ ਜ਼ਿਆਦਾ ਫਰਕ ਪੈ ਗਿਆ ਈ ਵੇਖ ਲਾ, ਹੈ ਨਾ?
ਹਾਂਜੀ, ਹਾਂਜੀ।
ਪੱਤਾ ਲਵੇੜ ਜਿਹੜੀ ਆ ਸਿੱਧੀ ਹੋ ਗਈ ਆ। ਤੇ ਜੇ ਇਹਨੂੰ ਆਪਾਂ ਨਾ ਸਪਰੇਅ ਕਰਦੇ, ਫਿਰ ਆਪਣਾ ਨੁਕਸਾਨ ਹੋ ਜਾਣਾ। ਤੇ ਚੰਗੇ ਰਹਿ ਗਏ, ਹੰਗਾਰਾ ਵੀ ਆ ਜਾਇਆ ਕਰਨਾ ਵਿੱਚ।
ਅੱਛਾ ਜੀ।
ਹੁਣ ਆ ਵੇਖ ਕਿੰਨਾ ਫਰਕ ਪੈ ਗਿਆ।
ਬਹੁਤ ਜ਼ਿਆਦਾ।
ਤੇਰਾ ਨਾਂ ਦੱਸ ਯਾਰ, ਉਦਣ ਦਾ ਮੈਨੂੰ ਨਾਂ ਹੀ ਨਹੀਂ ਦੱਸਿਆ, ਮੈਂ ਤੇਰਾ ਨਾਂ ਦਾਣੀ ਰੱਖਤਾ ਤੇ।
ਉਹੀ ਸਹੀ ਆਪਾਂ ਨੂੰ।
ਬਸ ਫਿਰ ਤੂੰ ਮੇਰਾ ਪੁੱਤ ਦਾਣੀ ਆ। ਤੇ ਤੈਨੂੰ ਐਰਕੀ ਪੈਲੀ ਵਾਹੁਣੀ ਸਿਖਾ ਕੇ ਪੂਰਾ ਨਾ ਟਰੈਕਟਰ ਨੂੰ ਸਾਂਭ ਕੇ ਰੱਖਣਾ ਈ।
ਜਿਹੜਾ ਟਰੈਕਟਰ ਤੈਨੂੰ ਮਿਲ ਗਿਆ।
ਅੱਛਾ, ਅੱਛਾ ਜੀ।
ਟਰੈਕਟਰਾਂ ਦਾ ਤੇਲ ਪਾਣੀ ਚੈੱਕ ਕਰਕੇ ਤੇ ਪੂਰੀ ਗੱਲ ਕਾਹਦੀ ਵੀ ਆਪਾਂ ਆਹ ਜਿਹੜੇ ਟਾਈਮ ਦੇ ਵਿੱਚ ਵਿੱਚ ਨਾ ਪੂਰੀ ਜਾਚ ਸਿੱਖਣੀ ਆ।
ਮਰ ਗਈ।
ਸੁੰਡੀ ਤੇ ਗਈ ਆ ਮਰ। ਆਹ ਵਾ ਥੱਲੇ ਕਿੱਦਾਂ ਪਈ। ਲੈ ਲਿਆ ਦਿਖਾ। ਇੱਧਰ ਦੇਖੋ ਸ਼ੇਰੋ, ਤੁਹਾਨੂੰ ਥੱਲੇ ਪਈ ਦਿਖਦੀ ਹੋਣੀ ਆ। ਆਹ ਸਾਰੀ ਸੁੰਡੀ ਮਰੀ ਪਈ, ਵੇਖ ਲਓ। ਇੱਕ ਵਾਰ ਤੇ ਕਰਤਾ ਨਾਸ਼, ਪਰ ਜਿੰਨੀ ਜ਼ਿਆਦੀ ਪਈ ਸੀ ਨਾ ਐਰਕੀ, ਲੱਗਦਾ ਸੀ ਵੀ ਕੰਮ ਨਾ ਵਾਹਵਾ ਘਟਾਊਗੀ, ਪਰ ਠੀਕ ਰਹਿ ਗਈ। ਟਾਈਮ ਤੇ ਹੋ ਗਈ ਸਪਰੇਅ ਆਪਣੀ। ਝੋਨਾ ਵੀ ਪੱਕਦਾ ਜਾਂਦਾ ਵਾ, 10 ਦਿਨਾਂ ਨੂੰ ਮਹਾਰਾਜ ਕਿਰਪਾ ਰੱਖੇ, ਇਦਾਂ ਦੇ ਦਿਨ ਲਾਵੇ ਤੇ ਸੁੱਖੀ ਸਾਂਦੀ ਸੁੱਕ ਬੁਗਾ ਵੱਢੀਏ। ਲੈ ਆਹ ਆਪਣਾ ਸ਼ੇਰ ਨਵਾਂ ਮੇਰੇ ਨਾਲ ਆ ਗਿਆ, ਇਹਨੂੰ ਪੂਰਾ ਡਰਾਈਵਰ ਬਣਾਉਣਾ ਹੁਣ। ਇਹਨੇ 12 ਕਲਾਸਾਂ ਕਰ ਲਈਆਂ ਵਾ। ਇਹ ਆਂਹਦਾ ਅੱਗੇ ਹੁਣ ਮੈਂ ਯਾਰ ਡਰਾਈਵਰੀ ਸਿੱਖਣੀ ਆ। ਅਸੀਂ ਕਿਹਾ ਚੱਲ ਹਾਂ, ਇਹਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਹੁਣ ਆਪਾਂ ਟ੍ਰੇਨ ਕਰਨਾ ਵਾ ਤੇ ਇਹਨੂੰ ਡਿਗਰੀ ਦੇਣੀ ਆ, ਖੇਤੀਬਾੜੀ ਐਗਰੀਕਲਚਰ ਦੀ ਡਿਗਰੀ ਦੇ ਦੇਣੀ ਹੁਣ। ਬੰਦੇ ਚਲੇ ਗਏ ਆਪਣੇ ਸਪਰੇਅ ਵਾਲੇ ਤੇ ਝੋਨਾ ਆਪਣਾ ਜੇ ਤੇ ਇਹੋ ਜਿਹਾ ਦਿਨ ਰਿਹਾ ਆਪਣਾ ਤੇ ਤੁਸੀਂ ਵੇਖੋ ਵੀ ਝੋਨੇ ਦਾ ਰੰਗ ਪੂਰਾ ਸੁਨਹਿਰੀ ਹੋ ਗਿਆ ਵਾ। ਤੇ ਹੁਣ ਐਦਾਂ ਅੱਜ ਬਹੁਤ ਸੋਹਣਾ ਚਲੋ ਹਵਾ ਵਗਣ ਡੈ ਪਈ ਆ, ਤੇ ਜੇ ਰੰਗ ਸਾਫ਼ ਆਪੇ ਹੋ ਜਾਣਾ, ਜੇ ਹਵਾ ਸੋਹਣੀ ਵਗਣ ਡੈ ਪਏ ਤੇ ਫੇਰ ਸਮਝ ਲਾ ਵੀ ਕਿਰਪਾ ਹੋ ਗਈ ਮਾਲਕ ਦੀ। ਸ਼ਿਫਟ ਆਪਣੀ ਹੋਈ ਖਤਮ, ਬੰਦੇ ਹੁਣ ਤੜਕੇ ਦੇ ਆਏ, ਹੁਣ ਰੋਟੀ ਪਾਣੀ ਛਕਣਗੇ। ਤੇ ਜੋਬਨ ਭਾਜੀ ਤੇ ਐ ਵੇਲੇ ਦੋ ਵਾਰੀ ਖਾ ਲੈਂਦਾ ਤੇ ਹੁਣ ਇਹਦੇ ਵਾੜ ਪੈਣ ਡਈ ਪੂਰੀ, ਹਨਾ ਜੋਬਨ? ਇਹ ਸਪਰੇਅ ਵਾਲੇ ਆਪਾਂ ਨੂੰ ਵੀ ਮਾਰਦੇ ਆ ਨਾ ਭੁੱਖੇ। ਤੂੰ ਪੰਦਰੀ ਲਾ ਕੇ ਗਿਆ ਏਂ।
ਆਹ ਵੇਖ ਲਓ ਸਾਡਾ ਇੱਕ ਫੜ ਕੇ ਪੰਜ ਤੇ ਓਦਣ ਦਾ ਸਾਨੂੰ ਨਾ ਆਪਾਂ ਨੂੰ ਬਣਾਈ ਜਾਂਦਾ, ਮੈਂ ਦਵੀਂ ਚ ਹੋ ਗਿਆ ਤੇ ਅੱਜ ਇਹਨੂੰ ਮੈਂ ਫੜਿਆ ਈ ਵੇਖ ਲਾ। ਬੜਾ ਖਤਰਨਾਕ ਚੀਜ਼ ਆ ਤੇ। ਓਧਰ ਭੋਲੇ ਦੇ ਬੰਦੇ ਰੈਸਟ ਕਰਨ ਡਏ, 10 ਕਿੱਲੇ ਥਾਂ ਕੱਢ ਆਏ ਆ ਬਹੁਤ ਜ਼ਿਆਦਾ। ਚਾਹ ਚੂਹ ਪੀ ਕੇ ਹੁਣ ਰੈਸਟ ਮਾਰਨ ਡਏ, ਥੱਕ ਗਏ ਆ। ਆਹ ਆ ਗਿਆ ਆਪਣਾ ਬਿਆਸ ਦਰਿਆ ਤੇ ਨਾਲ ਨਾਲ ਆਪਾਂ ਐਡਾ ਬੰਨ੍ਹ ਮਾਰਿਆ। ਅੱਜ ਹਰਜਿੰਦਰ ਗਿਆ ਨਾ ਬਿਆਸ?
ਹਾਂ, ਅੱਜ ਹੋ ਗਿਆ ਜੀ। ਅੱਜ ਤੈਨੂੰ ਆਖਿਆ ਸੀ ਤੂੰ ਐਂ ਕਰੀਂ, 2 ਵਜੇ ਨਿਕਲ ਜੀਂ ਤੇ 2 ਵਜੇ ਦੀ ਸਾਨੂੰ ਲਵਾ। ਮੇਰਾ ਮੋਟਰਸਾਈਕਲ ਤੇ ਜਾਣਾ ਜੇ 2 ਘੰਟੇ ਦਾ, ਘੰਟੇ ਡੇਢ ਦਾ ਰਾਹ ਦੋ ਦਾ।
ਤੁਹਾਡੇ ਤੋਂ ਕਿੰਨਾ ਪੈਂਦਾ ਉੱਥੋਂ ਬਿਆਸ? ਉਹੀ ਡੇਰਾ ਜਿਹੜਾ?
ਉਹ ਡੇਰਾ ਬਾਬੇ ਦਾ। ਆਹ ਆਪਣੇ ਲਾਗੇ, ਆਪਾਂ ਕਿਤੇ ਕਿੰਨੀ ਕੁ ਦੂਰ ਆ। ਇੱਥੋਂ ਵੱਧ 15-20 ਕਿਲੋਮੀਟਰ ਆਪਾਂ ਤੋਂ ਹੀ 25।
ਲਾਲ ਖੰਭੇ ਤੇ ਚੜ੍ਹਾਂ ਉੱਤੇ ਟੰਗ ਕੇ ਉੱਥੇ ਤੱਕ।
ਤਾਂ
ਉਹ ਉੱਥੇ।
غصہ کردا۔
ਨਹੀਂ ਨਹੀਂ, ਸਹੀ ਗੱਲ ਆ, ਥੋੜ੍ਹਾ ਬੋਲਿਆ ਕਰ। ਉਹ ਕਹਿੰਦਾ ਗੁੱਸਾ ਕਰਦਾ ਕਿ ਕਹਿੰਦਾ ਜ਼ਿਆਦਾ ਬੋਲਣ ਡਿਆ ਪਿਆ ਇਹ। ਆਹ, ਵਧੀਆ ਜੀ ਆਖਿਆ ਕਰ।
ਆਪਦੇ ਤੋਂ ਵੱਡੇ ਨੂੰ ਨਹੀਂ ਬੋਲੀ ਦਾ ਹੁੰਦਾ।
ਆਹੋ। ਤੈਨੂੰ ਕੱਲ੍ਹ ਮੈਂ ਸਮਝਾਇਆ ਤੇ ਮੇਰਾ ਤੂੰ ਸ਼ੇਅਰ ਤੇ ਸੁਣਿਆ ਨਹੀਂ ਫਿਰ। ਉਹਨੇ ਆਖਿਆ ਵੀ ਸਿਆਣੇ ਕਹਿੰਦੇ ਆ ਬੋਲਣਾ ਤੇ ਹਰ ਇੱਕ ਚਾਹੁੰਦਾ ਏ, ਪਰ ਕਿੱਥੇ, ਕਦੋਂ ਤੇ ਕਿੱਥੇ ਕੀ ਬੋਲਣਾ, ਇਹਦੀ ਪਛਾਣ ਹੋਣੀ ਚਾਹੀਦੀ ਆ। ਤੈਨੂੰ ਇਹ ਪਛਾਣ ਘੱਟ ਵਾ। ਬਣਾਉਣੇ ਇੱਕ ਵਾਰ ਪੰਪ ਤੋਰ ਲਈਏ ਪਹਿਲਾਂ, ਵੀਡੀਓ ਨਾਲ ਹੀ ਆਵਣ। ਤੂੰ ਨਿਆਣੀਆਂ ਗੱਲਾਂ ਨਾ ਕਰਿਆ ਕਰ।
ਯਾਰ ਜਿਹੜੇ ਜਾਣਗੇ ਜਾਣਗੇ, ਬਾਕੀ ਪਏ ਰਹਿਣਗੇ।
ਜਿਹੜੇ
ਓ ਲੈ ਓਏ ਮਾਮਾ।
ਇਹ ਨਾ ਨਾ ਕਮ ਕਰੀਂ।
ਤੂੰ ਵੀ ਹਨੇਰਾ ਪਾਉਣਾ ਜੇ।
ਆਈ ਤੇ ਪੈ ਗਈ ਹਨੇਰੇ ਵਾਲੀ ਰੀਲ।
ਪੈ ਗਈ ਆ, ਫੋਨ ਤੇ ਚੰਬੜਿਆ ਸਰਦਾਰ ਵੀ ਜਿਵੇਂ ਮੇਲੇ ਤੇ ਆਇਆ ਹੁੰਦਾ ਇੱਥੇ।
ਬਸ ਫਿਰ ਤੇ।
ਸੌਣਾ ਰੂੜੀਆਂ ਸੁਫਨੇ ਮਹਿਲਾਂ ਦੇ। ਬਾਬਾ ਜੀ, ਆਪਾਂ ਸਿੱਧੀ ਠੋਕ ਦਿੰਦੇ ਆਂ ਇਹਨਾਂ ਨੂੰ ਸਾਰਿਆਂ ਨੂੰ।
ਖਾ ਲੈਂਦਾ ਤੂੰ ਵੀ ਕੁਛ ਕਿ ਨਹੀਂ?
ਮੈਂ ਮਾਲ ਖਾਂਦਾ ਸਿੱਧੀ
ਮਾਲ ਖਾਂਦਾ ਏ, ਭੁੱਕੀ ਖਾਂਦਾ ਏ।
ਡਰਾਈਵਰ ਬੰਦਾ ਜ਼ਿਆਦਾ, ਪਹਿਲਾਂ ਡਰਾਈਵ ਡਰੂਵਰ ਕਰਦਾ।
ਮੈਂ ਬੜੇ ਕੰਮ ਕੀਤੇ ਨੇ। ਮੈਂ ਰੇਲਵੇ ਦਾ ਕੰਮ ਵੀ ਠੇਕੇ ਤੇ ਲੈ ਛੱਡਿਆ।
ਕਾਹਦਾ?
ਰੇਲਵੇ ਦਾ।
ਅੱਛਾ।
ਆਹ ਜਿਹੜੇ ਖੂਹ ਨਹੀਂ ਵੱਡੇ ਗਾਲਦੇ, ਉਹ ਗਾਲਦਾ ਰਿਹਾ।
ਹਾਂ।
ਹਾਂ।
آہ سیال جا کے کنک پکی تے مکا کے آیا اودھر لدھیانے کم۔ اسیں 5-6-6 مੀਟਰ ਤੋੜਦਾ سی، ਬਾਕੀ اوہ آپدے ਥੱਲੇ ਰੱਖ لیندے سی ਭਾਵੇਂ۔ اوہناں ਬਿੱਲ ਮੇਰੇ ناں تے بنا دینا سارا، ਮੇਨਿੰਗ والے نے۔ ਪੇਮੈਂਟ ਬਾਕੀ اوہناں آپ۔
ਧੱਕੇਸ਼ਾਹੀਆਂ ਜ਼ਿਆਦੀਆਂ ਅੱਜ ਕੱਲ੍ਹ ਯਾਰ۔
ہاں۔ محنت تاں بابا جی کرنی اے کتے نہ کتے۔
ایسے دکھوں بندہ غریب مردا اے۔ ست سری اکال جی۔
ہور ٹھیک ٹھاک ہو؟
ودھیا جی، ودھیا۔
ویر جی، ہن یار لنگھا دوں گے؟
ਯਾਰ تسیں ہن۔
اسیں نا ہور نہیں کوئی چکر اے یار، ਡੰਗਰ ਭੁੱਖੇ کھڑے آ، پٹھے وڈھنے، اوہدا رہ پینا سی۔ گھرے کوئی نہیں ہیگا چاچے دے۔
اوہ اپنے بندے دو نال جانے نیں۔
آہو، پر بیڑی وی لیاؤنی۔ جا دانی، نالے اوہناں نوں لنگھا کے آ، نالے ایہنوں لنگھایا جا۔
ہور ٹھیک ٹھاک ہو؟
ودھیا، ودھیا۔
ہاں، ماڑا ماڑا۔
تیرا کوئی وی نہیں ایتھے۔
پہلاں ہن
جا میرا پت۔
جوبن نوں اسیں آکھیا، جوبن، میں کہیا کم لگا وا۔
نہیں، نہیں لوڑ یار، کم پورے پورے بندے۔
ہاں جی، ہاں جی۔ اسیں سپرے کرا کے ہٹے، 10 کو کلے رہ گئی آ۔ اچھا۔ میں کہیا چل سویرے کر لاں گے، ہن کی کرنی، پٹھے
چلو فیر اوتھے چلیے۔
یار، آ جا یار، کی اے؟
چلو یار، اگانہہ کھچو کم نوں، ایتھے توں رلا لا۔ اوہ ایتھے آ۔
چل جاؤ، چاچا کالو اوتھے بیٹھا، کہندا جا ویرے کول چل جا۔
چل جا دانی فیر۔
چلو استاد جی۔
نالے اوہ پمپ والیاں نوں وی اپنے نوں لنگھا آئیں۔
ایتھے ادھا اپنے کول ہیگا۔
چنگا۔
آ وے، آ وے۔
اسیں نیں اٹھ کو چھ ست جنے آ۔
کوئی نہیں۔
ہاں جی۔
بھلا 10 لنگھا دیو۔
ٹھیک آ ویر جی۔ ہور ٹھیک آ؟
بعد چڑھدے کلا۔
کیہڑا ادھا؟ اوہ ڈبہ ای دینا سی۔ آ پا داں؟
ادھا ڈبہ دے دے ایہناں نوں۔
دے تا، دے تا وا۔
آہو، بس ایتھے رلا لو تسیں، اوتھے کتھے رلاؤنی جا کے؟
بالٹی وڈی۔
اچھا، بھجو فیر مارو۔
تسیں مل لیندے سانوں فیر۔
چل یار،
آہو یار۔
کنے دی لاؤن لگا؟
آہ ای سٹیلی اڈے ٹربو کر ਕੇ آؤندا ای گڈی۔ ایہہ والا تگڑی آ۔ ਸਿਆਣੇ ਕਹਿੰਦੇ ਨੇ, ਜਾਗਦੇ ਸਵੇਰਿਆਂ ਨੂੰ ਉਹ ਸ਼ਾਮ ਵੀ ਕਰ ਦਿੰਦਾ ਏ, ਸ਼ੋਹਰਤਾਂ ਨੂੰ ਖੋਹ ਕੇ ਗੁਮਨਾਮ ਵੀ ਕਰ ਦਿੰਦਾ ਏ। ਵਕਤ ਦੇ ਨਾਲ ਨਜ਼ਰਾਂ ਮਿਲਾਉਣ ਦੀ ਗਲਤੀ ਨਾ ਕਰਿਓ, ਵਕਤ ਹੀ ਏ ਜੋ ਬੰਦੇ ਨੂੰ ਨਿਲਾਮ ਵੀ ਕਰ ਦਿੰਦਾ ਏ। ਧੂਣੀ ਲਾ ਤੀ ਡੰਗਰਾਂ ਨੂੰ, ਇੱਕ ਪੱਖਾ ਲਾਉਣੇ ਹੁਣ। ਪੱਖਾ ਲੱਗਾ ਹੋਵੇ ਤੇ ਡੰਗਰ ਟਿਕੇ ਰਹਿੰਦੇ ਰਾਤ ਨੂੰ। ਸਵੇਰ ਦੇ ਚਰ ਕੇ ਆ ਗਏ ਆ।